ਹਾਂਜੀ ਸਤਿ ਸ੍ਰੀ ਅਕਾਲ ਸਾਥੀਓ ਮੈਂ ਡਾਕਟਰ ਹਰਮਨ ਜੀਰਾ ਦੋਸਤੋ ਅੱਜ ਅਸੀਂ ਗਰਮੀ ਤੋਂ ਬਚਣ ਵਾਸਤੇ ਇਹਦੇ ਨਾਲ ਨਾਲ ਸਰੀਰ ਨੂੰ ਤਾਕਤ ਦੇਣ ਵਾਸਤੇ ਤੇ ਜੋੜਾਂ ਨੂੰ ਮਜ਼ਬੂਤ ਰੱਖਣ ਵਾਸਤੇ ਇੱਕ ਨੁਸਖੇ ਬਾਰੇ ਜਾਣਾਂਗੇ ਸੋ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਇਹ ਨੁਸਖੇ ਦੇ ਵਿੱਚ ਅਸੀਂ ਕਿਹੜੇ ਕਿਹੜੇ ਇਨਗਰੀਡੀਅੰਟਸ ਲੈਣੇ ਆ ਤੈਨੂੰ ਨੁਸਖੇ ਨੂੰ ਤਿਆਰ ਕਿਵੇਂ ਕਰਨਾ ਤੇ ਇਹਦਾ ਇਸਤੇਮਾਲ ਕਿਵੇਂ ਕਰਨਾ ਸਾਥੀਓਰੇ ਵਿੱਚ ਅਸੀਂ ਦੁੱਧ ਦਾ ਇੱਕ ਗਲਾਸ ਲੈਣਾ ਹੈ ਦੁੱਧ ਆਪਦੇ ਆਪ ਚ ਇੱਕ ਬੈਲੈਂਸ ਡਾਈਟ ਮੰਨਿਆ ਜਾਂਦਾ ਹੈ ਸੋ ਇਹਦੇ ਵਿੱਚ ਸਾਨੂੰ ਪ੍ਰੋਟੀਨ ਬੜਾ ਵਧੀਆ ਮਿਲ ਜਾਂਦਾ ਹੈ ਕੈਲਸ਼ੀਅਮ ਬਹੁਤ ਹੁੰਦਾ ਦੁੱਧ ਦੇ ਵਿੱਚ ਜਿਹੜਾ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ ਵਿਟਾਮਿਨ ਡੀ ਵੀ ਹੁੰਦਾ ਹੈ ਇਹਦੇ ਨਾਲ ਨਾਲ ਦੁੱਧ ਸਾਡੇ ਇਮਿਊਨ ਸਿਸਟਮ ਨੂੰ ਵਧੀਆ ਬਣਾਉਂਦਾ ਹੈ ਤੇ ਸਰੀਰ ਨੂੰ ਤਾਕਤ ਦਿੰਦਾ ਹੈ ਤੇ ਸਾਥੀਓ ਅਗਲਾ ਅਸੀਂ ਇਨਗਰੀਡੀਅੰਟਸ ਇਹਦੇ ਵਿੱਚ ਜਿਹੜਾ ਲੈਣਾ ਹੈ ਉਹ ਲੈਣੀ ਆ ਸੌਫ ਸੌਫਤ ਤਸਵੀਰ ਵਿੱਚ ਵੀ ਠੰਡੀ ਹੁੰਦੀ ਆ ਸਾਨੂੰ ਠੰਡਕ ਦਿੰਦੀ ਤੇ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਵੀ ਪਾਚਨ ਕਿਰਿਆ ਵਾਸਤੇ ਵੀ ਬਹੁਤ ਵਧੀਆ ਹੁੰਦੀ ਆ ਸੋ ਇਹਦੇ ਨਾਲ ਨਾਲ ਅਸੀਂ ਲੈਣੀ ਆ ਛੋਟੀ ਇਲਾਇਚੀ ਛੋਟੀ ਇਲਾਇਚੀ ਸਾਡੇ ਸਰੀਰ ਚੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦੀ ਡੀਟੌਕਸੀਫਾਈ ਕਰਦੀ ਆ ਇਹਦੇ ਨਾਲ ਨਾਲ ਹੀ ਡਾਈਜੈਸ਼ਨ ਵਾਸਤੇ ਵੀ ਬਹੁਤ ਵਧੀਆ ਪਾਚਨ ਕਿਰਿਆ ਨੂੰ ਵੀ ਵਧੀਆ ਬਣਾਉਂਦੀ ਆ ਸਾਨੂੰ ਭੁੱਖ ਜ਼ਿਆਦਾ ਲੱਗਦੀ ਆ ਤੇ ਛੋਟੀ ਲਾਈਚੀ ਸਾਨੂੰ ਠੰਡਕ ਦਾ ਅਹਿਸਾਸ ਵੀ ਦਿੰਦੀ ਆ ਇਹਦੀ ਤਸਵੀਰ ਵੀ ਠੰਡੀ ਹੁੰਦੀ ਆ ਸੋ ਦੋਸਤੋ ਅਗਲੀ ਜਿਹੜੀ ਚੀਜ਼ ਅਸੀਂ ਇਹਦੇ ਵਿੱਚ ਮਲਾਉਣੀ ਆ ਨੁਸਕੇ ਚ ਉਹ ਅਸੀਂ ਲੈਣਾ ਏ ਅੱਧਾ ਚਮਚ ਪੀਸਿਆ ਹੋਇਆ ਅਦਰਕ ਦੋਸਤੋ ਅਦਰਕ ਤਸਵੀਰ ਚ ਬੇਸ਼ੱਕ ਥੋੜਾ ਗਰਮ ਹੁੰਦਾ ਪਰ ਇਹਦੇ ਫਾਇਦੇ ਬਹੁਤ ਆ ਇਹ ਸਾਡੇ ਜੋੜਾਂ ਦੇ ਦਰਦਾਂ ਤੋਂ ਵੀ ਬੜਾ ਵਧੀਆ ਐਂਟੀ ਇਨਫਲੇਮੇਟਰੀ ਗੁਣ ਵੀ ਰੱਖਦਾ ਏ ਜੋੜਾਂ ਵਿਚਲੀਆਂ ਸੋਜਾਂ ਨੂੰ ਵੀ ਘਟਾਉਂਦਾ ਏ ਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਵਧੀਆ ਅਦਰਕ ਦਾ ਸੇਵਨ ਕਿਉਂਕਿ ਅਦਰਕ ਜਿਹੜਾ ਇنسੁਲਿਨ ਦੀ ਸੈਂਸਿਟੀਵਿਟੀ ਨੂੰ ਠੀਕ ਕਰਦਾ ਏ ਤੇ ਇਹਦੇ ਨਾਲ ਨਾਲੇ 슈ਗਰ ਦੇ ਮਰੀਜ਼ ਜੇ ਅਦਰਕ ਦਾ ਸੇਵਨ ਕਰਨਗੇ ਤਾਂ ਉਹਨਾਂ ਨੂੰ ਵਾਰ-ਵਾਰ ਭੁੱਖ ਲੱਗਣ ਦੀ ਜਿਹੜੀ ਦਿੱਕਤ ਆ ਉਹ ਤੋਂ ਬਚੇ ਰਹਿਣਗੇ ਸੋ ਇਹਦੇ ਨਾਲ ਪੇਟ ਭਰਿਆ-ਭਰਿਆ ਰਹਿੰਦਾ ਏ ਸਾਨੂੰ ਵਾਰ-ਵਾਰ ਖਾਣ ਦੀ ਲੋੜ ਨਹੀਂ ਪੈਂਦੀ ਤੇ ਦੋਸਤੋ ਇਸ ਨੁਸਕੇ ਚ ਹੋਰ ਜਿਹੜੀ ਅਸੀਂ ਮੇਨ ਚੀਜ਼ ਮਿਲਾਉਣੀ ਆ ਉਹ ਮਿਲਾਉਣਾ ਏ ਅਸ਼ਵਗੰਧਾ ਦਾ ਪਾਊਡਰ ਅੱਧਾ ਚਮਚ ਦੋਸਤੋ ਅਸ਼ਵਗੰਧਾ ਸਟ੍ਰੈਸ ਨੂੰ ਦੂਰ ਕਰਦਾ ਏ ਮਾਈਂਡ ਨੂੰ ਠੀਕ ਰੱਖਦਾ ਏ ਇਹਦੇ ਨਾਲ ਨਾਲੇ ਸਾਡੇ ਸਰੀਰ ਨੂੰ ਤਾਕਤ ਦਿੰਦਾ ਕਮਜ਼ੋਰੀ ਤੋਂ ਬਹੁਤ ਵਧੀਆ ਮੰਨਿਆ ਗਿਆ ਅਸ਼ਵਗੰਧਾ ਸੋ ਇਹਦੇ ਨਾਲ ਨਾਲ ਅਸੀਂ ਤਾਗੇ ਵਾਲੀ ਮਿਸ਼ਰੀ ਐਡ ਕਰਨੀ ਆ ਤੇ ਜਿਹੜੇ 슈ਗਰ ਦੇ ਮਰੀਜ਼ ਆ ਉਹ ਤਾਗੇ ਵਾਲੀ ਮਿਸ਼ਰੀ ਦੀ ਬਜਾਏ ਖਜੂਰਾ ਦੋ ਜਾਂ ਤਿੰਨ ਦੀ ਗਿਣਤੀ 'ਚ ਉਹ ਐਡ ਕਰ ਸਕਦੇ ਆ ਸੋ ਮਿਸ਼ਰੀ ਜਿਹੜੀ ਉਹ ਵੀ ਠੰਡੀ ਹੁੰਦੀ ਏ ਦੇ ਨਾਲ ਨਾਲ ਇਹ ਇੱਕ ਤਸਵੀਰ ਤਾਂ ਇਹਦੀ ਠੰਡੀ ਆ ਇਹਦੇ ਨਾਲ ਨਾਲੇ ਨੇਚਰਲ সুইਟਨਰ ਹੁੰਦਾ ਏ ਕੁਦਰਤੀ ਮਿੱਠਾ ਹੁੰਦਾ ਜਿਹੜਾ ਸਾਡੇ ਸਰੀਰ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ ਸੋ ਆਓ ਹੁਣ ਜਾਣਦੇ ਵੀ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਨੁਸਖਾ ਕਿਵੇਂ ਤਿਆਰ ਕਰਨਾ ਤੇ ਉਹਨੂੰ ਵਰਤਣਾ ਕਿਹੜੇ ਸਮੇਂ ਆ ਦੋਸਤੋ ਦੁੱਧ ਦਾ ਇੱਕ ਗਲਾਸ ਲਓ ਇਹਨੂੰ ਤੁਸੀਂ ਪੈਨ ਦੇ ਵਿੱਚ ਮੀਡੀਅਮ ਫਲੇਮ ਤੇ ਬਾਲਣਾ ਸ਼ੁਰੂ ਕਰ ਦਿਓ ਇਹਦੇ ਵਿੱਚ ਹੁਣ ਤੁਸੀਂ ਅੱਧਾ ਚਮਚਾ ਸੌਂਫ ਦਾ ਐਡ ਕਰੋ ਅੱਧਾ ਚਮਚਾ ਅਸ਼ਵਗੰਧਾ ਦਾ ਪਾਊਡਰ ਐਡ ਕਰ ਲਓ ਇੱਕ ਜਾਂ ਦੋ ਦੀ ਗਿਣਤੀ 'ਚ এলাਚੀਆਂ ਕੁੱਟ ਕੇ ਪਾ ਲਓ ਤੇ ਇਹਦੇ ਨਾਲ ਨਾਲ ਤੁਸੀਂ ਪੀਸਿਆ ਹੋਇਆ ਜਿਹੜਾ ਅੱਧਾ ਚੌਂਚ ਅਦਰਕ ਆ ਉਹ ਐਡ ਕਰ ਲਓ ਹੁਣ ਇਹਨੂੰ ਮੀਡੀਅਮ ਫਲੇਮ ਤੇ ਬੋਇਲ ਕਰੋ ਘੱਟੋ-ਘੱਟ 10 ਮਿੰਟ ਲਈ ਤੇ ਜਦੋਂ ਵਧੀਆ ਤਰ੍ਹਾਂ ਇਹ ਬੋਇਲ ਹੋ ਜੇ ਤਾਂ ਇਹਨੂੰ ਕੋਸਾ ਜਾ ਕਰ ਲਈ ਰੱਖ ਦੋ ਠੰਡਾ ਕਰ ਲਈ ਰੱਖ ਦੋ ਹੁਣ ਤੁਸੀਂ ਇਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਮਿਲਾਉਣੀ ਹੈ ਇੱਕ ਚਮਚ ਜੇ ਤੁਸੀਂ ਤੁਹਾਨੂੰ 슈ਗਰ ਆ ਤਾਂ ਤੁਸੀਂ ਉਬਲਦੇ ਹੋਏ ਦੁੱਧ ਵਿੱਚ ਹੀ ਦੋ ਜਾਂ ਤਿੰਨ ਦੀ ਗਿਣਤੀ 'ਚ ਖਜੂਰ ਐਡ ਕਰ ਲਓ ਉਹ ਬਾળો ਤੇ ਇਹਦੇ ਨਾਲ ਨਾਲ ਹੁਣ ਜਦੋਂ ਧਾਗੇ ਦੀ ਮਿਸ਼ਰੀ ਪੀਸੀਓਈ ਐਡ ਕਰਕੇ ਤੁਸੀਂ ਇਹਦਾ ਜਿਹੜਾ ਸੇਵਨ ਕਰਨਾ ਹੈ ਉਹ ਤੁਸੀਂ ਜਾਂ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਕਰੋ ਜਿਨ੍ਹਾਂ ਨੂੰ ਨੀਂਦ ਦੀ ਦਿੱਕਤ ਆ ਜਾਂ ਜਿਨ੍ਹਾਂ ਨੂੰ ਸਟ੍ਰੈਸ ਰਹਿੰਦਾ ਏ ਉਹ ਰਾਤ ਨੂੰ ਸੌਣ ਤੋਂ ਪਹਿਲਾਂ ਕਰਨ ਇਹਦੇ ਨਾਲ ਤੁਹਾਡੀ ਕਮਜ਼ੋਰੀ ਵੀ ਠੀਕ ਹੋਊਗੀ ਤੁਹਾਡੇ ਜੋੜ ਵੀ ਮਜ਼ਬੂਤ ਹੁੰਦੇ ਆ ਤੇ ਤੁਹਾਨੂੰ ਨੀਂਦ ਵੀ ਬੜੀ ਵਧੀਆ ਆਉਂਦੀ ਆ ਤੇ ਖਾਲੀ ਪੇਟ ਸਵੇਰੇ ਵੀ ਅਸੀਂ ਇਹਨੋਂ ਕਿ ਨੂੰ ਲੈ ਸਕਦੇ ਇਹਦੇ ਨਾਲ ਪੂਰਾ ਦਿਨ ਸਾਡਾ ਜਿਹੜਾ ਸਰੀਰ ਆ ਉਹ ਚ એનર્ਜੀ ਰਹਿੰਦੀ ਆ ਤਾਕਤ ਰਹਿੰਦੀ ਆ ਸੋ ਸਾਥੀਓ ਆ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦੱਸਿਆ ਇਹਨੂੰ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਅੱਗੇ ਬਚਾਓ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੇ ਆਪਣਾ ਜਿਹੜਾ ਚੈਨਲ ਆ ਉਹ ਵੀ ਸਬਸਕ੍ਰਾਈਬ ਕਰ ਲਿਓ ਸੋ ਇਜਾਜ਼ਤ ਦਿਓ ਧੰਨਵਾਦ